ਅੰਮ੍ਰਿਤਸਰ ਨੂੰ ਟੌਪ ਤੇ ਲੈ ਕੇ ਜਾਣਾ ਹਰ ਸਰਕਾਰ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ, ਚਾਹੇ ਉਹ ਅੱਜ ਸੱਤਾ 'ਚ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਵਿਪਕਸ਼, ਕਦੋਂ ਕੋਈ ਵੀ ਪਾਰਟੀ ਆਉਂਦੀ ਹੈ, ਪ੍ਰਾਇਓਰਟੀ ਉਹਨਾਂ ਦੀ ਅੰਮ੍ਰਿਤਸਰ ਰਹਿਣੀ ਚਾਹੀਦੀ ਹੈ। ਤੇ ਆਮ ਆਦਮੀ ਪਾਰਟੀ ਨੂੰ ਸਟ੍ਰੈਟਜੀ ਨਵੀਂ ਬਣਾਉਣੀ ਪਏਗੀ। ਕੁੱਲ ਮਿਲਾ ਕੇ ਜਿਹੜਾ ਆਪਣਾ ਇੱਕ ਐਲੀਟ ਆਲੀਸ਼ਾਨ ਤੰਤਰ ਹੈ, ਉਹਦੇ ਚੋਂ ਬਾਹਰ ਨਿਕਲਣਾ ਪਏਗਾ। ਜਨਤਾ ਦੀ ਮੁਸ਼ਕਲ ਸੁਣਨੀ ਪਏਗੀ। ਆਫਿਸ ਬਹਿ ਕੇ, ਫੇਸਬੁੱਕ ਦੇ ਉੱਤੇ ਪੋਸਟਾਂ ਪਾ ਕੇ ਜਾਂ ਰੀਲਾਂ ਬਣਾ ਕੇ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ, ਉਹ ਗਾਣਿਆਂ ਨਾਲ ਹੁਣ ਜਿਹੜਾ ਹੈ ਪੰਜਾਬ ਦੀ ਸਿਆਸਤ ਨਹੀਂ ਚੱਲਦੀ। ਅਸੀਂ ਮੰਨ ਕੇ ਚੱਲੀਏ ਕਿ ਅੱਜ ਲੋਕਾਂ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ, ਅੱਜ ਰੈਂਸਮ ਕਾਲਸ ਆ ਰਹੀਆਂ ਨੇ। ਰੀਜ਼ਨ ਕੀ ਹੈ? ਸਿਕਿਉਰਿਟੀ ਲੈਵਲ ਜ਼ੀਰੋ ਹੋ ਚੁੱਕਾ ਹੈ। 8 ਵਜੇ ਤੋਂ ਬਾਅਦ ਕੋਈ ਪੁਲਿਸ ਸੜਕ ਤੇ ਨਜ਼ਰ ਨਹੀਂ ਆਉਂਦੀ। ਜਿਹੜਾ ਗੈਪ ਜਨਤਾ ਔਰ ਪੋਲੀਟੀਸ਼ੀਅਨਸ ਦੇ ਵਿੱਚ ਦਾ ਜਿਹੜਾ ਗੈਪ ਹੈ ਨਾ, ਉਹ ਬਹੁਤ ਜ਼ਿਆਦਾ ਹੈ। ਉਹ ਗੈਪ ਨੂੰ ਅੱਜ ਭਰਨ ਦੀ ਲੋੜ ਹੈ। ਅੰਮ੍ਰਿਤਸਰ ਦੇ ਲੋਕਾਂ ਨੂੰ ਸਮਝੋ, ਸਮਝ ਕੇ ਗੱਲ ਕਰੋ। ਇਹ ਨਹੀਂ ਕਿ ਆਪਣਾ ਆਏ ਤੇ ਠੀਕ ਹੈ, ਬੋਲ ਗਏ ਤੇ ਠੀਕ ਹੈ, ਸੁਣ ਲੈਣਗੇ। ਇੱਥੋਂ ਦੇ ਲੋਕ ਗੈਰਤਮੰਦ ਲੋਕ ਨੇ, ਇਹ ਆਪਣੀ ਗੈਰਤ ਵਾਸਤੇ ਕੁਝ ਵੀ ਕਰ ਸਕਦੇ ਔਰ ਕਰਕੇ ਦਿਖਾਇਆ।
ਨਗਰ ਨਿਗਮ ਇਲੈਕਸ਼ਨਸ ਦੇ ਰਿਜ਼ਲਟ ਕੱਲ੍ਹ ਅਨਾਉਂਸ ਹੋ ਚੁੱਕੇ ਨੇ, ਜਿਸ ਵਿੱਚ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਕਾਂਗਰਸ ਨੇ ਬਾਜੀ ਮਾਰੀ ਹੈ ਤੇ ਇਸ ਦੇ ਵਿੱਚ ਆਪ ਸਰਕਾਰ ਜਿਹੜੀ ਹੈ ਉਹ ਪਛੜਦੀ ਹੋਈ ਨਜ਼ਰ ਆਈ ਹੈ। ਇਸ ਸਾਰੇ ਤੱਥਾਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਪੱਤਰਕਾਰ ਮੌਜੂਦ ਨੇ ਸੁਮਿਤ ਖੰਨਾ ਜੀ। ਸਰ, ਕਿਵੇਂ ਦੇਖਦੇ ਹੋ ਜਿਹੜੇ ਕੱਲ੍ਹ ਇਲੈਕਸ਼ਨਸ ਦੇ ਰਿਜ਼ਲਟ ਆਏ ਨੇ?
ਬਿਲਕੁਲ, ਅਗਰ ਸਿੱਧੇ ਤੌਰ ਤੇ ਕਹੀਏ ਤੇ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ।
ਜੀ।
ਕਿਉਂਕਿ ਮੌਜੂਦਾ ਸਰਕਾਰ ਦੇ ਵਿੱਚ ਕਦੀ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਏ ਕਿ ਜਦੋਂ ਕੋਈ ਸਰਕਾਰ ਹੋਵੇ ਔਰ 92 ਐਮਐਲਏਆਂ ਦੀ ਸਰਕਾਰ ਹੋਵੇ ਤੇ ਉਹ ਆਪਣੀ ਕਾਰਪੋਰੇਸ਼ਨ ਹਾਰ ਜਾਏ, ਜਿਹਨੂੰ ਅਸੀਂ ਕਹਿੰਦੇ ਹਾਂ। ਔਰ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਅਗਰ ਮੰਨ ਕੇ ਚੱਲੀਏ ਤਾਂ ਕਾਂਗਰਸ ਕਾਫੀ ਵੀਕ ਨਜ਼ਰ ਆ ਰਹੀ ਸੀ, ਲੇਕਿਨ ਲੋਕਾਂ ਦਾ ਜੋ ਫਤਵਾ ਹੈ, ਉਹ ਲੋਕਾਂ ਨੇ ਫਤਵਾ ਸਿੱਧੇ ਤੌਰ ਦੇ ਉੱਤੇ ਕਾਂਗਰਸ ਦੇ ਹੱਕ 'ਚ ਦਿੱਤਾ। ਔਰ ਮੈਂ ਅਗਰ ਸਿੱਧੇ ਤੌਰ ਤੇ ਕਹਾਂ ਤਾਂ ਫਤਵਾ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਖਿਲਾਫ ਦਿੱਤਾ ਗਿਆ ਹੈ, ਕਿਉਂਕਿ ਬੀਤੇ ਕੁਝ ਸਮੇਂ ਤੋਂ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਗੰਦਗੀ, ਕੂੜੇ ਦੇ ਢੇਰ ਜਿੰਨੇ ਵੀ ਸੀ, ਸਾਰੀ ਸਮੱਸਿਆਵਾਂ ਸੀ, ਇਹਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ। ਇਸ ਨੂੰ ਲੈ ਕੇ ਲਗਾਤਾਰ ਬਹੁਤ ਸਾਰੇ ਬਿਆਨਬਾਜ਼ੀਆਂ ਵੀ ਹੁੰਦੀਆਂ ਰਹੀਆਂ, ਬਹੁਤ ਸਾਰੇ ਧਰਨੇ ਵੀ ਲੱਗਦੇ ਰਹੇ, ਲੇਕਿਨ ਸਰਕਾਰ ਇੰਨੀ ਕੁ ਵੀਕ ਹੈ, ਇੰਨੀ ਕਮਜ਼ੋਰ ਹੈ ਕਿ ਉਸ ਜਿਹੜਾ ਦਰਦ ਸੀ ਉਸ ਨੂੰ ਸਮਝ ਨਹੀਂ ਸਕੀ, ਸਮਝ ਨਹੀਂ ਸਕੀ ਕਿ ਪ੍ਰੋਬਲਮ ਹੈ ਕੀ ਹੈ। ਬਸ ਸਰਕਾਰ ਇਸ਼ਤਿਹਾਰਬਾਜ਼ੀ 'ਚ ਔਰ ਲੀਡਰਾਂ ਦਾ ਜਿਹੜਾ ਹੈ ਜ਼ਮੀਨੀ ਸਤਰ ਤੇ ਨਾ ਜੁੜਨਾ, ਲੋਕਾਂ ਦੇ ਨਾਲ ਕਮਿਊਨੀਕੇਸ਼ਨ ਨਾ ਕਰਨਾ, ਸਿਰਫ ਹਵਾ 'ਚ ਗੱਲਾਂ ਕਰਨੀਆਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਉਹ ਦਰਅਸਲ ਇੱਕ ਲਾਵਾ ਬਣ ਕੇ ਆਇਆ, ਉਹ ਫਿੱਟ ਗਿਆ। ਔਰ ਦੂਸਰਾ ਜਿਹੜਾ ਹੈ ਉਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੈ। ਤੁਸੀਂ ਦੇਖੋ ਕਿ ਸੈਂਟਰਲ ਕਨਸਟੀਟੂਐਂਸੀ ਹੈ ਅੰਮ੍ਰਿਤਸਰ ਦੀ ਇੱਕ, ਜਿਹਦੇ ਵਿੱਚ ਕਿ 14 ਸੀਟਾਂ ਨੇ, ਜਿਹਦੇ 'ਚ ਦੱਸਿਆ ਜਾ ਰਿਹਾ ਕਿ 10 ਸੀਟਾਂ ਜਿਹੜੀਆਂ ਨੇ ਨਾ, ਉਹ ਕਾਂਗਰਸ ਪਾਰਟੀ ਜਿੱਤ ਗਈ ਹੈ। ਮਤਲਬ ਇੱਕ ਹਲਕੇ ਦਾ ਹਲਕਾ ਹੀ ਜਿਹੜਾ ਹੈ, ਉਹ ਆਮ ਆਦਮੀ ਪਾਰਟੀ ਹਾਰ ਗਈ ਹੈ। ਤਾਂ ਇੱਥੋਂ ਦੀ ਸਾਫ਼ ਸਾਬਤ ਹੁੰਦਾ ਕਿ ਆਮ ਆਦਮੀ ਪਾਰਟੀ ਜ਼ਮੀਨ ਤੇ ਬਿਲਕੁਲ ਨਹੀਂ ਹੈ, ਕਦਰਾਂ ਕੀਮਤਾਂ ਦੀ ਕੋਈ ਵੈਲਿਊ ਨਹੀਂ ਹੈ। ਔਰ ਜਿਹੜੇ ਮੁਖੀ ਲੱਗੇ ਸੀ ਕੁਲਦੀਪ ਸਿੰਘ ਧਾਲੀਵਾਲ, ਉਹ ਹਵਾ 'ਚ ਗੱਲਾਂ ਕਰਦੇ ਰਹੇ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਕੁਝ ਉਦਘਾਟਨ ਵੀ ਜਿਹੜੇ ਕੀਤੇ ਗਏ, ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ ਹਰਾਉਣ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਇੱਕ ਫੈਕਟਰ ਨਜ਼ਰ ਆ ਰਿਹਾ।
ਕੀ ਕਾਰਨ ਰਹੇ ਹੋਣਗੇ ਸਰ? ਜਿਵੇਂ ਦੇਖਦੇ ਕਿ ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਵੀ ਉਹਨਾਂ ਦੀ ਹੈ, ਦੇਖਿਆ ਜਾਏ ਪਹਿਲਾਂ ਰੋਡ ਸ਼ੋਅ ਵੀ ਬਹੁਤ ਕੀਤੇ ਗਏ, ਬਹੁਤ ਉਹਨਾਂ ਨੇ ਦਾਅਵਾ ਕੀਤਾ ਕਿ ਭਾਰੀ ਜਿਹੜੇ ਬਹੁਮਤ ਨਾਲ ਸਾਨੂੰ ਜਿੱਤ ਮਿਲੇਗੀ। ਸੈਂਟਰਲ ਹਲਕੇ ਦੀ ਤੁਸੀਂ ਗੱਲ ਕੀਤੀ ਹੈ, ਲੋਕਾਂ ਦੀਆਂ ਸਮੱਸਿਆਵਾਂ ਅਕਸਰ ਹੀ ਦੇਖਣ ਨੂੰ ਮਿਲਦੀਆਂ ਸੀ, ਗੰਦਗੀ ਦੇ ਢੇਰ ਜਿਹੜੇ ਨੇ ਲੱਗੇ ਰਹਿੰਦੇ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਜੀ, ਇਹ ਗੰਦਗੀ ਦੇ ਢੇਰ ਕੋਈ ਨਵੇਂ ਨਹੀਂ ਲੱਗੇ। ਇਹ ਨਹੀਂ ਹੋਇਆ ਕਿ ਪਿਛਲੇ 2 ਸਾਲਾਂ 'ਚ ਹੀ ਕੋਈ ਗੰਦਗੀ ਵੱਧ ਗਈ ਹੋਵੇ। ਗੰਦਗੀ ਦੇ ਢੇਰ ਪਹਿਲਾਂ ਵੀ ਲੱਗਦੇ ਸੀ, ਲੇਕਿਨ ਸਰਕਾਰ ਨਾਮ ਦੀ ਕੋਈ ਚੀਜ਼ ਹੁੰਦੀ ਸੀ। ਹੁਣ ਸਰਕਾਰ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ। ਕੋਈ ਜ਼ਮੀਨੀ ਪੱਧਰ ਦੇ ਉੱਤੇ ਕੋਈ ਵੀ ਅਫਸਰ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਅਗਰ ਆਮ ਬੰਦੇ ਦੇ ਘਰ ਦਾ ਸੀਵਰੇਜ ਵੀ ਬਲੌਕ ਹੋ ਜਾਂਦਾ ਤੇ ਉਹ ਕਿੱਥੇ ਜਾਵੇ, ਉਹਨੂੰ ਪਤਾ ਹੀ ਨਹੀਂ ਹੈ। ਅੱਗੇ ਕੌਂਸਲਰ ਹੁੰਦੇ ਸੀ ਜਾਂ ਲੀਡਰਸ ਹੁੰਦੇ ਸੀ, ਉਹ ਲੋਕਾਂ ਨਾਲ ਕਨੈਕਸ਼ਨ ਦੇ ਵਿੱਚ ਹੁੰਦੇ ਸੀ, ਲੇਕਿਨ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਵੀ ਬੰਦਾ, ਕੋਈ ਵੀ ਪੋਲੀਟੀਕਲ ਜਿਹੜਾ ਲੀਡਰ ਹੈ, ਉਹ ਕਿਸੇ ਦੇ ਕਨੈਕਸ਼ਨ ਦੇ ਵਿੱਚ ਹੀ ਨਹੀਂ ਹੈ, ਤੇ ਫਿਰ ਲੋਕੀ ਕਿੱਥੇ ਜਾਣਗੇ? ਅਲਟੀਮੇਟਲੀ ਉਹ ਜਿਹੜਾ ਗੁੱਸਾ ਸੀ ਲੋਕਾਂ ਦਾ ਭਰ, ਜਿਹੜਾ ਅੰਦਰ ਬਹੁਤ ਕਹਿੰਦੇ ਨਾ ਅੰਦਰ ਭਰ ਪਿਆ ਸੀ, ਉਹ ਗੁੱਸਾ ਜਿਹੜਾ ਹੈ ਉਹ VOTING 'ਚ ਨਿਕਲਿਆ। VOTING ਦੇ ਵਿੱਚ ਲੋਕਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ, ਚਾਹੇ ਜੋ ਮਰਜ਼ੀ ਜਿਹੜੇ ਲਾਰੇ ਲਗਾਏ ਗਏ ਜਾਂ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ, ਲੇਕਿਨ ਫਤਵਾ ਜਿਹੜਾ ਹੈ, ਜਨਤਾ ਦਾ ਫਤਵਾ, ਉਹ ਆਮ ਆਦਮੀ ਪਾਰਟੀ ਦੇ ਖਿਲਾਫ ਹੈ। ਤੁਸੀਂ ਦੇਖੋ ਕਿ ਅਗਰ ਆਜ਼ਾਦੀ ਤੋਂ ਬਾਅਦ ਅਗਰ ਜਦੋਂ ਵੀ ਅਸੀਂ ਕੋਈ ਗੱਲ ਕਰੀਏ, ਜਿਹੜੀ ਵੀ ਸਰਕਾਰ ਸੱਤਾ 'ਚ ਆਉਂਦੀ ਹੈ, ਕਾਰਪੋਰੇਸ਼ਨ 'ਚ ਆਉਂਦੀ, ਉਹਦੀ ਇੱਕ ਥੰਪਿੰਗ ਮੈਜੋਰਿਟੀ ਹੁੰਦੀ ਹੈ, ਵੱਡੀ ਮੈਜੋਰਿਟੀ ਨਾਲ ਜਿੱਤੀ। ਕਾਂਗਰਸ ਵੀ ਜਿੱਤੀ, ਵੱਡੀ ਮੈਜੋਰਿਟੀ ਨਾਲ ਜਿੱਤੀ, ਲੇਕਿਨ ਆਮ ਆਦਮੀ ਪਾਰਟੀ 24 ਸੀਟਾਂ ਤੇ ਰਹਿ ਗਈ। ਮਤਲਬ ਅਸੀਂ ਐਵਰੇਜ ਲੈ ਕੇ ਚੱਲੀਏ ਤੇ ਪੰਜ ਕਨਸਟੀਟੈਂਸੀਜ਼ ਨੇ ਤੇ ਪੰਜ ਕਨਸਟੀਟੈਂਸੀਆਂ ਦੇ ਵਿੱਚ ਮਹਿਜ ਪੰਜ ਪੰਜ ਸੀਟਾਂ ਤੱਕ ਹੀ ਸੀਮਿਤ ਰਹਿ ਗਈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਆਜ਼ਾਦ ਜਿਹੜੇ ਨੇ ਉਹ ਵੀ ਅੱਗੇ ਆਏ ਔਰ ਕਾਂਗਰਸ ਜਿਹੜੇ ਕਿ ਬਿਲਕੁਲ ਜਿਹਨੂੰ ਅਸੀਂ ਕਹਿੰਦੇ ਰੇਸ ਤੋਂ ਬਿਲਕੁਲ ਬਾਹਰ ਸੀ, ਕਿਉਂਕਿ ਕੋਈ ਐਮਐਲਏ ਹੈ ਨਹੀਂ ਕਾਂਗਰਸ ਦਾ, ਜਾਂ ਤਾਂ ਕੋਈ ਐਮਐਲਏ ਹੋਵੇ ਤੇ ਫਿਰ ਤੇ ਅਸੀਂ ਗੱਲ ਕਹਿ ਸਕਦੇ ਹਾਂ ਕਿ ਐਮਐਲਏ ਕੋਈ ਨਹੀਂ ਸੀਗਾ, ਲੇਕਿਨ ਫਿਰ ਵੀ ਜਿੱਤ ਹਾਸਲ ਕੀਤੀ। ਲੇਕਿਨ ਹਾਰ ਦੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੇ ਸਿਰ ਦੇ ਉੱਤੇ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਜਿਹੜੇ ਲੀਡਰ ਸੀ, ਜਿਨ੍ਹਾਂ ਨੇ ਪੂਰਾ ਜ਼ਿੰਮਾ ਚੁੱਕਿਆ ਸੀ, ਜਿਨ੍ਹਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਸੀਟ ਲੜਾਣੀ ਹੈ ਔਰ ਜਿਤਾਣਾ ਹੈ, ਉਹ ਚੀਜ਼ਾਂ ਜਿਹੜੀਆਂ ਨੇ ਫੈਕਟਰ ਹੋਈਆਂ। ਔਰ ਇਸ ਤੋਂ ਬਾਅਦ ਅਸੀਂ ਮੰਨ ਕੇ ਚੱਲੀਏ ਕਿ 27 ਦੀ ਡਗਰ ਜਿਹੜੀ ਹੈ ਆਮ ਆਦਮੀ ਪਾਰਟੀ ਵਾਸਤੇ ਬਹੁਤ ਔਖੀ ਹੈ।
ਕਿਵੇਂ ਦੇਖਦੇ ਹੋ ਸਰ, ਅੰਮ੍ਰਿਤਸਰ ਦੇ ਵਿੱਚ ਤਾਂ VOTING ਹੀ ਬਹੁਤ ਘੱਟ ਹੋਈ ਹੈ, 44% ਬਸ VOTING।
ਜੀ ਬਿਲਕੁਲ, ਬਹੁਤ ਸਾਰੇ ਜਗ੍ਹਾ ਤੋਂ ਇਹ ਕੰਪਲੇਂਟਸ ਆ ਰਹੀਆਂ ਨੇ ਕਿ 2012 ਦੇ ਲਿਸਟ ਦੇ ਉੱਤੇ VOTING ਹੋਈ ਹੈ। ਇਹਦਾ ਮਤਲਬ 2012 ਤੋਂ ਬਾਅਦ 18 ਸਾਲ ਦਾ ਕੋਈ ਬੰਦਾ ਹੀ ਨਹੀਂ ਹੋਇਆ। ਕੋਈ ਬੰਦਾ, ਲੜਕਾ ਲੜਕੀ 18 ਸਾਲ ਦਾ ਹੋਇਆ ਨਹੀਂ। ਉਹ 2012 ਦੀ ਲਿਸਟ ਜਿੱਥੇ ਕਿ 2-2 ਹਜ਼ਾਰ ਤੋਂ ਵੱਧ ਵੋਟਾਂ ਕੱਟੀਆਂ ਗਈਆਂ ਔਰ ਉਸ ਇਲਾਕਿਆਂ ਦੇ ਵਿੱਚ ਹਾਰ ਜਿੱਤ ਦਾ ਫੈਸਲਾ ਹੋਇਆ। ਪਰ ਇੰਨੇ ਕਰਨ ਦੇ ਬਾਵਜੂਦ ਵੀ ਤੁਸੀਂ ਦੇਖੋ ਕਿ ਜਨਤਾ ਦਾ ਜਿਹੜਾ ਫਤਵਾ ਸੀ ਉਹ ਕਾਂਗਰਸ ਦੇ ਹੱਕ 'ਚ ਗਿਆ ਔਰ ਆਮ ਆਦਮੀ ਪਾਰਟੀ ਦੇ ਖਿਲਾਫ ਗਿਆ। ਔਰ ਪਹਿਲੀ ਵਾਰ ਹੋ ਰਿਹਾ ਹੈ ਕਿ ਸੱਤਾ ਸਰਕਾਰ ਜਿਹੜੀ ਹੋਏਗੀ ਉਹ ਸੂਬੇ 'ਚ ਵਿਰਾਜਮਾਨ ਹੋਏਗੀ, ਲੇਕਿਨ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦਾ ਮੇਅਰ ਨਹੀਂ ਹੋਏਗਾ। ਤਾਂ ਇਹ ਇੱਕ ਬੜੀ ਹੈਰਾਨਗੀ ਵਾਲੀ ਗੱਲ। ਇੱਦਾਂ ਦੇ ਨਤੀਜੇ ਇਕੱਲੇ ਅੰਮ੍ਰਿਤਸਰ ਦੇ ਨਹੀਂ ਹੈ। ਤੁਸੀਂ ਅਗਰ ਫਗਵਾੜਾ ਦੀ ਗੱਲ ਕਰੋ, ਫਗਵਾੜਾ 'ਚ ਵੀ ਇਸ ਤਰ੍ਹਾਂ ਦੀ ਸਥਿਤੀ ਨਜ਼ਰ ਆ ਰਹੀ, ਕਾਂਗਰਸ ਇੱਕ ਨੰਬਰ ਤੇ ਉੱਥੇ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਠੀਕ ਹੈ, ਆਮ ਆਦਮੀ ਪਾਰਟੀ ਦਾ ਮੇਅਰ ਜ਼ਰੂਰ ਬਣੇਗਾ, ਲੇਕਿਨ ਮਾਰਜਨ ਜਿਹੜਾ ਹੈ ਬਿਲਕੁਲ ਨੈਕ ਟੂ ਨੈਕ ਹੈ। ਔਰ ਤੁਸੀਂ ਦੇਖੋ ਕਿ ਮਹਿਜ ਦੋ ਤਿੰਨ ਸੀਟਾਂ ਦੀ ਦਰਕਾਰ ਹੈ, ਉਹਦੇ ਨਾਲ ਹੀ ਉਹ ਆਪਣਾ ਜਿਹੜਾ ਹੈ ਮੇਅਰ ਬਣਾ ਰਹੇ ਨੇ। ਸੇਮ ਪੋਜੀਸ਼ਨ ਲੁਧਿਆਣਾ 'ਚ ਹੈ। ਲੁਧਿਆਣਾ ਦੇ ਵਿੱਚ ਜਿਹੜਾ ਹੈ ਆਪਸੀ ਜਿਹੜੀ ਸੈਟਿੰਗ ਦੇ ਨਾਲ ਹੀ ਸਰਕਾਰ ਬਣੀ, ਕਿਉਂਕਿ ਐਮਐਲਏ ਕੋਲ ਜਿਹੜੀਆਂ VOTING ਹੁੰਦੀਆਂ, ਉਹ ਵੋਟ ਕਰਦਾ ਹੈ, ਉਹਦੇ ਨਾਲ ਉਹਨਾਂ ਦਾ ਮੇਅਰ ਬਣ ਰਿਹਾ ਹੈ। ਔਰ ਪਟਿਆਲਾ, ਸਿਰਫ ਇੱਕ ਸ਼ਹਿਰ ਪਟਿਆਲਾ ਹੈ ਜਿੱਥੇ ਕਿ ਥੰਪਿੰਗ ਮੈਜੋਰਿਟੀ ਮਿਲੀ ਹੈ ਆਮ ਆਦਮੀ ਪਾਰਟੀ ਨੂੰ। ਕੁੱਲ ਮਿਲਾ ਕੇ ਅਗਰ ਗੱਲ ਕਰੀਏ ਤਾਂ ਸ਼ਹਿਰੀ ਖੇਤਰਾਂ ਦੇ ਵਿੱਚ ਜਿਹੜੇ ਲੋਕ ਨੇ, ਉਹ ਆਮ ਆਦਮੀ ਪਾਰਟੀ ਨੂੰ ਪਸੰਦ ਨਹੀਂ ਕਰਦੇ, ਇਹ ਮੰਨ ਕੇ ਚੱਲੀਏ। ਬਹੁਤ ਵੱਡਾ ਫੈਕਟਰ ਸੀ ਕੁੰਵਰ ਵਿਜੇ ਪ੍ਰਤਾਪ ਦਾ ਫੈਕਟਰ ਰਿਹਾ। ਨਾਰਥ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਨਾਰਥ ਹਲਕੇ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਬਹੁਤ ਵੱਡਾ ਫੈਕਟਰ ਸੀ। ਉਹ ਤੁਸੀਂ ਦੇਖੋ, ਉਹਨਾਂ ਦਾ ਇੱਕ ਆਜ਼ਾਦ ਉਮੀਦਵਾਰ ਜਿੱਤਦਾ ਹੈ ਔਰ ਆਜ਼ਾਦ ਉਮੀਦਵਾਰ ਅੰਮ੍ਰਿਤਸਰ ਦੀ ਸਭ ਤੋਂ ਪੌਸ਼ ਕਾਲੋਨੀ 'ਚ ਜਿੱਤਦਾ ਹੈ, ਜਿੱਥੇ ਕਿ ਬਹੁਤ ਵੱਡੇ ਵੱਡੇ ਧੁਰੰਧਰ ਸੀ, ਭਾਜਪਾ ਦੇ ਸੀ, ਕਾਂਗਰਸ ਪਾਰਟੀ ਤੋਂ ਸੀ, ਆਮ ਆਦਮੀ ਪਾਰਟੀ ਤੋਂ ਸੀ, ਔਰ ਉੱਥੇ ਮਹਿਜ 500 ਤੋਂ ਘੱਟ ਵੋਟਾਂ ਆਮ ਆਦਮੀ ਪਾਰਟੀ ਨੂੰ ਪੈਂਦੀਆਂ ਨੇ। ਤਾਂ ਕੁੱਲ ਮਿਲਾ ਕੇ ਕੁੰਵਰ ਵਿਜੇ ਪ੍ਰਤਾਪ ਦਾ ਫੈਕਟਰ, ਉਹ ਵੀ ਨਾਰਥ ਹਲਕੇ 'ਚ ਕੰਮ ਕੀਤਾ ਔਰ ਇਹ ਸਾਰੀਆਂ ਚੀਜ਼ਾਂ। ਪਰ ultimately the end of the day story ਹੈ, ਇਹ ਹੈ ਕਰਕਸ ਜਿਹੜਾ ਕਹਿੰਦੇ ਨਾ ਕਿ ਮੋਰਲ ਆਫ the story ਜਿਹੜਾ ਹੈ, ਉਹ ਇਹ ਨਿਕਲਦਾ ਪਿਆ ਕਿ ਸ਼ਹਿਰੀ ਖੇਤਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਆਧਾਰ ਦਿਨੋਂ ਦਿਨ ਘਟ ਰਿਹਾ ਹੈ। ਔਰ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਜਿੱਤੇ ਵੀ ਨੇ, ਉਹਨਾਂ 'ਚ ਤਕਰੀਬਨ ਕੌਂਸਲਰ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਦੂਜੀ ਪਾਰਟੀਆਂ ਤੋਂ ਆਏ ਨੇ। ਜਿੱਦਾਂ ਇੱਕ ਜਰਨੈਲ ਸਿੰਘ ਢੋਟ ਨੇ, ਪਹਿਲੇ ਬੀਜੇਪੀ 'ਚ ਹੁੰਦੇ ਸੀ, ਹੁਣ ਉਹ ਆਮ ਆਦਮੀ ਪਾਰਟੀ 'ਚ ਗਏ। ਵਿਰਾਟ ਦੇਵਗਨ ਸੀ, ਉਹ ਪਹਿਲੇ ਬੀਜੇਪੀ 'ਚ ਸੀ, ਹੁਣ ਆਮ ਆਦਮੀ ਪਾਰਟੀ 'ਚ ਗਏ। ਤਾਂ ਇਸ ਤਰ੍ਹਾਂ ਮੋਤੀ ਭਾਟੀਆ, ਮਤਲਬ ਇਹ ਸਾਰੇ ਉਹ ਕੌਂਸਲਰ ਨੇ ਜਿਹੜੇ ਇੱਕ ਜਨਤਾ ਨਾਲ ਜੁੜੇ ਹੋਏ, ਚਾਹੇ ਉਹ ਆਮ ਆਦਮੀ ਪਾਰਟੀ ਸੀ, ਲੇਕਿਨ ਇਹਨਾਂ ਦਾ ਪਿਛੋਕੜ ਦੀ ਅਗਰ ਧਿਆਨ ਦਿੱਤਾ ਜਾਵੇ ਤਾਂ ਇਹ ਸਾਰੇ ਦੂਜੀ ਪਾਰਟੀਆਂ ਤੋਂ ਆਏ ਨੇ। ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਲਾਈਕਿੰਗ ਹੈ, ਉਹ ਖਾਸ ਕਰਕੇ ਇੱਕ ਹਰ ਸ਼ਹਿਰ ਦੇ ਨਾ ਇੱਕ ਵੱਖਰੇ ਵੱਖਰੇ ਇੱਕ ਇਲਾਕੇ ਹੁੰਦੇ ਨੇ ਕਿ ਇਹ ਇਲਾਕਾ ਪੌਸ਼ ਇਲਾਕਾ ਹੈ, ਇਹ ਥੋੜ੍ਹਾ ਸੈਮੀ ਇਲਾਕਾ ਹੈ, ਇਹ ਥੋੜ੍ਹਾ ਤੀਸਰਾ ਇਲਾਕਾ ਜਿਹਨੂੰ ਅਸੀਂ ਕਹਿੰਦੇ ਸਲਮਸ ਵੀ ਕਹਿੰਦੇ ਆ ਜਾਂ ਅਸੀਂ ਕਹਿੰਦੇ ਕਿ ਥੋੜ੍ਹਾ ਹੋਰ ਤਰ੍ਹਾਂ ਦਾ ਏਰੀਆ। ਔਰ ਇਸ ਵਾਰ ਇਹ ਚੀਜ਼ ਦੇਖਣ ਨੂੰ ਮਿਲੀ ਕਿ ਜਿਹੜੀ ਕਿ ਸਿਵਲ ਲਾਈਨਸ ਏਰੀਆ ਜਿਹਨੂੰ ਅਸੀਂ ਕਹਿੰਦੇ ਆ, ਉੱਥੇ ਆਮ ਆਦਮੀ ਪਾਰਟੀ ਨੂੰ ਬਹੁਤ ਮਾਰ ਵੱਜਦੀ ਨਜ਼ਰ ਆਈ ਹੈ, ਕਿਉਂਕਿ ਕੋਈ ਵੀ ਐਮਐਲਏ ਜਵਾਬਦੇਹ ਨਹੀਂ ਹੈ, ਕੋਈ ਜਨਤਾ ਨਾਲ ਮਿਲਣ ਨੂੰ ਤਿਆਰ ਨਹੀਂ ਹੈ। ਨਾ ਮਿਲਣ ਕਰਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਜੀ।
ਜ਼ਿੰਮੇਵਾਰ ਕੌਣ ਲੱਗਦਾ ਹੈ?
ਜ਼ਿੰਮੇਵਾਰ ਆਮ ਆਦਮੀ ਪਾਰਟੀ ਸਰਕਾਰ ਔਰ ਖਾਸ ਤੌਰ ਦੇ ਉੱਤੇ ਕੁਲਦੀਪ ਧਾਲੀਵਾਲ, ਜਿਹੜੇ ਕਿ ਬਹੁਤ ਦਾਅਵੇ ਕਰ ਰਹੇ ਸੀ ਕਿ ਸਾਡੀ ਪਾਰਟੀ ਜਿੱਤੇਗੀ, ਇਹ ਹੋਊਗਾ, ਉਹ ਹੋਊਗਾ, ਬਹੁਤ ਸਾਰੇ ਵਾਅਦੇ ਕੀਤੇ ਗਏ ਸੀ। ਕਿਉਂਕਿ ਜਦੋਂ ਸਕਰੀਨਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ, ਉਸ ਵੇਲੇ ਵੀ ਕੁਲਦੀਪ ਧਾਲੀਵਾਲ ਸਭ ਤੋਂ ਅੱਗੇ ਸੀ। ਲੇਕਿਨ ਅੱਜ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਹੈ ਔਰ ਹਾਰ ਨੂੰ ਕਬੂਲੋ, ਹਾਰ ਕਬੂਲ ਕੇ ਜ਼ਮੀਨ ਤੇ ਆਣਾ ਪਏਗਾ। ਜ਼ਮੀਨ ਤੇ ਆਓਗੇ ਤੇ ਜਿੱਤੋਗੇ। ਬਹੁਤ ਸਾਰੇ ਕੌਂਸਲਰ ਇਸ ਕਰਕੇ ਜਿੱਤੇ ਨੇ ਕਿਉਂਕਿ ਜ਼ਮੀਨ ਤੇ ਸੀ, ਚਾਹੇ ਪਾਰਟੀ ਕਿਸੇ 'ਚ ਸੀ, ਲੇਕਿਨ ਉਹ ਸਿਰਫ ਇਸ ਕਰਕੇ ਜਿੱਤੇ ਕਿ ਉਹ ਜ਼ਮੀਨ ਤੇ ਸੀ। ਔਰ ਆਮ ਆਦਮੀ ਪਾਰਟੀ ਸਿਰਫ ਇਸ਼ਤਿਹਾਰਬਾਜ਼ੀ 'ਚ ਉਹਦੇ ਵਿੱਚ ਬਹੁਤ ਅੱਗੇ ਸੀ। ਰੋਡ ਸ਼ੋਅ ਹੁੰਦੇ ਸੀ ਬਹੁਤ ਵੱਡੇ, ਇੱਕ ਸਕਰੀਨ ਬਹੁਤ ਵੱਡੀ ਦਿਖਾਈ ਜਾਂਦੀ ਸੀ, ਵਧੀਆ ਝੰਡੀਆਂ, ਵਧੀਆ ਡਰੈਸਅਪ, ਇਹ ਚੀਜ਼ਾਂ। ਦਰਅਸਲ ਆਮ ਜਨਤਾ ਜਿਹੜੀ ਨਾ ਉਹ ਮੰਗਦੀ ਕੰਮ ਕਿ ਸਾਡੇ ਕੰਮ ਕਿਵੇਂ ਹੱਲ ਹੁੰਦੇ ਨੇ। ਅਗਰ ਅੱਜ ਕਿਸੇ ਦਾ ਸੀਵਰੇਜ ਬਲੌਕ ਹੁੰਦਾ, ਕਿੱਥੇ ਜਾਵੇ? ਇੱਕ ਬੰਦਾ 1 ਕਰੋੜ ਰੁਪਏ ਦੇ ਘਰ 'ਚ ਰਹਿ ਰਿਹਾ, ਪਰ ਪਾਣੀ ਗੰਦਾ ਮਿਲ ਰਿਹਾ, ਕਿੱਥੇ ਜਾਏਗਾ? ਆਖਿਰਕਾਰ ਉਹਦੀ ਨੀਡ ਹੈ, ਉਹ ਪੈਸਾ ਦੇ ਰਿਹਾ, ਟੈਕਸ ਦੇ ਰਿਹਾ, ਟੈਕਸ ਪੇਅਰ ਹੋਣ ਦੇ ਬਾਵਜੂਦ ਵੀ ਉਸ ਨੂੰ ਉਹ ਸਹੂਲਤਾਂ ਨਹੀਂ ਮਿਲ ਪਾ ਰਹੀਆਂ। ਔਰ ਇਹ ਬੜੀਆਂ ਛੋਟੀ ਛੋਟੀ ਸਹੂਲਤਾਂ ਸੀ ਜਿੱਥੇ ਕਿ ਆਮ ਆਦਮੀ ਪਾਰਟੀ ਜਿਹਨੂੰ ਦੇਣ 'ਚ ਅਸਫਲ ਰਹੀ ਹੈ।
ਕਾਂਗਰਸ ਨੇ ਜਿੱਤ ਹਾਸਲ ਕੀਤੀ ਅੰਮ੍ਰਿਤਸਰ ਦੇ ਵਿੱਚ, ਕੀ ਲੱਗਦਾ ਹੈ ਕਿ ਮੇਅਰ ਜਿਹੜਾ ਹੈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਹੋਏਗਾ?
ਬਿਲਕੁਲ, ਅਗਰ ਮੇਅਰ ਦੀ ਲੜਾਈ ਦੀ ਗੱਲ ਕਰੀਏ ਤਾਂ ਫਿਲਹਾਲ ਵਿਕਾਸ ਸੋਨੀ ਦਾ ਨਾਮ ਸਭ ਤੋਂ ਉੱਤੇ ਚੱਲ ਰਿਹਾ ਹੈ, ਕਿਉਂਕਿ ਸੋਨੀ ਦਾ ਇੱਕ ਸਿਆਸਤ ਨਾਲ ਭਰਿਆ ਹੋਇਆ ਪਰਿਵਾਰ ਹੈ ਔਰ ਮੈਨੂੰ ਲੱਗਦਾ ਕਿ ਸ਼ਾਇਦ ਪਾਰਟੀ ਉਹਦੇ ਤੇ ਜ਼ਰੂਰ ਵਿਚਾਰ ਕਰੇਗੀ। ਔਰ ਅਗਰ ਕਿਸੇ ਇੱਕ ਵਰਕਰ ਨੂੰ ਟਿਕਟ ਦੇਣੀ ਹੈ ਜਾਂ ਮੇਅਰਸ਼ਿਪ ਦੇਣੀ ਹੈ ਤਾਂ ਰਾਜ ਕੰਵਲਪ੍ਰੀਤ ਸਿੰਘ ਲੱਕੀ ਬਹੁਤ ਵੱਡਾ ਨਾਮ ਹੈ ਔਰ ਲਗਾਤਾਰ ਇਲੈਕਸ਼ਨ ਜਿੱਤਦੇ ਆਏ ਨੇ ਤੇ ਇਸ ਵਾਰ ਵੀ ਇਲੈਕਸ਼ਨ ਜਿੱਤੇ ਨੇ, ਪਰ ਉਹਨਾਂ ਦਾ ਵੀ ਨਾਮ ਹੈ ਔਰ ਹੋਰ ਵੀ ਬਹੁਤ ਸਾਰੇ ਕਾਂਗਰਸ ਇਸ ਤਰ੍ਹਾਂ ਦੇ ਕੈਂਡੀਡੇਟ ਨੇ। ਦਰਅਸਲ ਕਾਂਗਰਸ ਇੱਕ ਨਾ ਕਲਚਰਡ ਪਾਰਟੀ ਹੈ, ਇੱਕ ਪੁਰਾਣਾ ਕਲਚਰ, ਉਹਨਾਂ ਨੂੰ ਪਤਾ ਕਿ ਕਿਸ ਤਰੀਕੇ ਨਾਲ ਇਲੈਕਸ਼ਨ ਲੜਨੇ ਹੈ, ਤਾਂ ਯਕੀਨਨ ਇਹਨਾਂ ਲੋਕਾਂ ਦੇ ਉੱਤੇ ਦਾਅ ਕਾਂਗਰਸ ਪਾਰਟੀ ਖੇਲ ਸਕਦੀ। ਲੇਕਿਨ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਅਮਨ ਅਰੋੜਾ ਦਾ ਬਿਆਨ ਆਉਂਦਾ ਹੈ ਕਿ ਅਸੀਂ 50% ਜਿੱਤ ਗਏ ਹਾਂ, ਪਰ ਸਵਾਲ ਹੈ ਕਿ ਤੁਸੀਂ ਉਹਨੂੰ ਕੰਪੇਅਰ ਆਪਣੀ 2022 ਦੇ ਨਾਲ ਕਰੋ ਤਾਂ ਤੁਸੀਂ ਕਿੱਥੇ ਜਿੱਤਦੇ ਪਏ ਹੋ? 2022 'ਚ ਤੁਹਾਡੀ 92 ਸੀਟਾਂ ਸੀ, ਅਮਨ ਅਰੋੜਾ ਜੀ ਆਪ ਬਹੁਤ ਵੱਡੇ 70,000 ਤੋਂ ਪਲੱਸ ਮਾਰਜਨ ਨਾਲ ਜਿੱਤਦੇ ਪਏ ਨੇ, ਪਰ ਅੱਜ ਉਹ ਵਾਰਡਾਂ ਜਿਹੜੀਆਂ ਨੇ 50% ਵਾਰਡਾਂ ਦਾ ਹਵਾਲਾ ਦੇ ਕੇ ਇੱਕ ਬੜਾ ਬਿਆਨ ਇਸ ਤਰ੍ਹਾਂ ਦਾ ਦੇ ਰਹੇ ਕਿ ਠੀਕ ਹੈ ਜੀ, ਅਸੀਂ ਆਪਣੀ ਪਿੱਠ ਥਪਥਪਾ ਰਹੇ ਹਾਂ, ਲੇਕਿਨ ਰਿਐਲਿਟੀ ਇਹ ਵਾ ਕਿ ਆਮ ਆਦਮੀ ਪਾਰਟੀ ਦੀ ਹਾਰ ਇਕੱਲੇ ਅੰਮ੍ਰਿਤਸਰ 'ਚ ਨਹੀਂ ਹੈ, ਪੂਰੇ ਪੰਜਾਬ 'ਚ ਹੋਈ ਹੈ, ਕਿਉਂਕਿ ਪਟਿਆਲਾ ਛੱਡ ਕੇ ਬਾਕੀ ਚਾਰੋਂ ਸ਼ਹਿਰਾਂ ਦੇ ਵਿੱਚ ਥੰਪਿੰਗ ਮੈਜੋਰਿਟੀ ਨਹੀਂ ਆ ਰਹੀ। ਮਤਲਬ ਸਿੱਧੇ ਤੌਰ ਤੇ ਨਹੀਂ ਕਿਹਾ ਜਾ ਸਕਦਾ ਕਿ ਉਹਨਾਂ ਦਾ ਮੇਅਰ ਬਣੇਗਾ, ਕਿਤੇ ਨਾ ਕਿਤੇ ਜੋੜ ਤੋੜ ਜ਼ਰੂਰ ਕਰਨਾ ਪੈ ਰਿਹਾ। ਪਰ ਆਖਿਰਕਾਰ ਨੌਬਤ ਕਿਉਂ ਆਈ? ਜਿਸ ਪਾਰਟੀ ਦੀਆਂ 92 ਸੀਟਾਂ ਨੇ, ਮੈਂ ਫਿਰ ਬਾਰ-ਬਾਰ ਕਹਿ ਰਿਹਾ ਕਿ 92 ਸੀਟਾਂ ਹੋਣ ਦੇ ਬਾਵਜੂਦ ਵੀ ਉਹਨੂੰ ਜੋੜ ਤੋੜ ਕਰਕੇ ਜੇਕਰ ਮੇਅਰ ਬਣਾਉਣਾ ਪਵੇ ਤੇ ਇਹ ਇੱਕ ਬਹੁਤ ਵੱਡੀ ਜਿਹੜੀ ਸ਼ਰਮਨਾਕ ਗੱਲ ਹੈ ਉਸ ਪਾਰਟੀ ਵਾਸਤੇ ਜਿਹਦੇ ਕਿ 92 ਐਮਐਲਏ ਨੇ। ਜੀ।
ਡਾਕਟਰ ਨਵਦੀਪ ਕੌਰ ਔਜਲਾ, ਲੇਡੀਜ਼ ਨੂੰ ਜਿਵੇਂ ਇਕੁਐਲਿਟੀ ਮਿਲੀ ਹੈ, 50% ਰਿਜ਼ਰਵੇਸ਼ਨ ਸੀਗੀਆਂ, ਉਹਨਾਂ ਬਾਰੇ ਕਿਵੇਂ ਦੇਖਦੇ ਹੋ?
ਬਿਲਕੁਲ, ਜਿਸ ਤਰ੍ਹਾਂ ਰਿਜ਼ਰਵੇਸ਼ਨ ਦੀ ਗੱਲ ਕੀਤੀ ਗਈ, ਹੋ ਸਕਦਾ ਕਿ ਦਾਅ ਖੇਡਿਆ ਜਾਵੇ ਤੇ ਇੱਕ ਮਹਿਲਾ ਮੇਅਰ ਵੀ ਮਿਲ ਸਕਦੀ ਹੈ, ਕਿਉਂਕਿ ਅੱਜ ਤੱਕ ਕੋਈ ਮਹਿਲਾ ਮੇਅਰ ਹੋਈ ਨਹੀਂ ਹੈ। ਔਰ ਇਸ ਤਰ੍ਹਾਂ ਦਾ ਦਾਅ ਔਰ ਕਾਂਗਰਸ ਖੇਡੇਗੀ। ਕਾਂਗਰਸ 2027 ਨੂੰ ਫੋਕਸ ਕਰਕੇ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਏਗੀ ਕਿ ਤਾਂ ਕਿ ਆਪਾਂ 2027 ਜਿੱਤ ਸਕੀਏ, ਕਿਉਂਕਿ ਜੋ ਆਮ ਆਦਮੀ ਪਾਰਟੀ ਦਾ ਏਜੰਡਾ ਹੈ ਉਹ ਇੱਕ ਜਗ੍ਹਾ ਤੇ ਇੱਕ ਸੀਮਿਤ ਹੋ ਕੇ ਰਹਿ ਗਿਆ, ਉਹ ਇੱਕ ਜਗ੍ਹਾ ਤੇ ਬ੍ਰੇਕ ਲੱਗ ਗਈ ਹੈ ਉਹਨਾਂ ਦੇ ਕਿ ਇਸ ਤੋਂ ਅੱਗੇ ਉਹ ਨਹੀਂ ਜਾ ਸਕਦੇ, ਕਿਉਂਕਿ ਉਹ ਆਪਣੀ ਹਾਰ ਕਬੂਲਣ ਨੂੰ ਤਿਆਰ ਨਹੀਂ ਹੈ, ਜ਼ਮੀਨ ਤੇ ਉਹ ਬਿਲਕੁਲ ਨਹੀਂ ਹੈ। ਔਰ ਆਮ ਆਦਮੀ ਪਾਰਟੀ ਦੇ ਆਪੋਜ਼ਿਟ ਇਸ ਵਕਤ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਹੁਣ ਨਵੇਂ ਚਿਹਰੇ ਅੱਗੇ ਲੈ ਕੇ ਆਏਗੀ, ਚਾਹੇ ਉਹ ਮੇਅਰ ਦਾ ਚਿਹਰਾ ਹੋਵੇ ਜਾਂ ਡਿਪਟੀ ਮੇਅਰ ਹੋਵੇ ਜਾਂ ਹੋਰ ਵੀ ਕੋਈ ਅਹੁਦੇਦਾਰ ਹੋਣ, ਤਾਂ ਕਾਂਗਰਸ ਨਵੇਂ ਚਿਹਰੇ ਨੂੰ ਲੈ ਕੇ ਆਏਗੀ। ਤੁਸੀਂ ਦੇਖੋ, ਇਸ ਵਾਰ ਦੇਖਣ ਨੂੰ ਮਿਲਿਆ ਕਿ ਇੱਕ 24 ਸਾਲ ਦੀ ਇੱਕ ਡਾਕਟਰ ਲੜਕੀ ਨੂੰ ਟਿਕਟ ਦਿੱਤੀ ਗਈ, ਡਾਕਟਰ ਸ਼ੋਭਿਤ ਕੌਰ, ਔਰ ਉਹ ਜਿੱਤਦੀ ਹੈ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਇਸ ਤਰ੍ਹਾਂ ਦੇ ਨਾਮ ਨੇ ਜਿਹੜੇ ਕਾਂਗਰਸ ਪਾਰਟੀ 'ਚ ਨੇ ਔਰ ਲੱਗਦਾ ਹੈ ਕਿ ਕਾਂਗਰਸ ਹੁਣ ਅੱਗੇ ਤੇ, ਕਿਉਂਕਿ ਕਾਂਗਰਸ ਨੂੰ ਇਸ ਵੇਲੇ ਸੱਤਾ ਦੇ ਵਿੱਚ 2027 ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ 2027 ਦੀ ਰੇਸ 'ਚ ਹੈ, ਪਰ ਜੋ ਅੱਜ ਦੇ ਹਾਲਾਤ ਨੇ, ਜਿਸ ਤਰ੍ਹਾਂ ਦੇ ਅੱਜ ਰਿਜ਼ਲਟ ਆਏ ਨੇ, ਤਾਂ 27 ਜਿਹੜੀ ਹੈ ਉਹ ਦੂਰ ਵੀ ਹੋ ਸਕਦੀ ਹੈ, ਲੇਕਿਨ ਉਹਦੇ ਵਾਸਤੇ ਬਹੁਤ ਕੰਮ ਕਰਨ ਦੀ ਲੋੜ ਹੈ। 1000 ਰੁਪਇਆ ਜਨਾਨੀਆਂ ਨੂੰ ਦੇਣਾ ਫੈਕਟਰ ਸੀ, ਬਹੁਤ ਵੱਡਾ ਫੈਕਟਰ ਸੀ, ਲੇਕਿਨ ਉਹ ਕੰਮ ਨਹੀਂ ਕਰ ਸਕਿਆ ਕਿਉਂਕਿ 1000 ਰੁਪਇਆ ਨਹੀਂ ਦੇ ਸਕੇ। ਦੂਸਰੀ ਗੱਲ, ਤੁਸੀਂ ਦੇਖੋ, 300 ਯੂਨਿਟ ਬੱਤੀ ਫ੍ਰੀ ਸੀ, ਉਹਦਾ ਇੰਪੈਕਟ ਕਿਉਂ ਨਹੀਂ ਆਇਆ? ਇਸ ਕਰਕੇ ਨਹੀਂ ਆਇਆ ਕਿ ਅੰਮ੍ਰਿਤਸਰ ਸ਼ਹਿਰ ਨੂੰ ਬਹੁਤ ਗੰਦਾ ਕਰ ਦਿੱਤਾ ਗਿਆ ਸੀ, ਸਹੂਲਤਾਂ ਬਿਲਕੁਲ ਨਹੀਂ ਸੀ, ਆਮ ਜਨਤਾ ਤ੍ਰਸਤ ਹੋ ਚੁੱਕੀ ਸੀ, ਗੁੱਸੇ 'ਚ ਸੀ। ਇਹ ਵੋਟ ਕਾਂਗਰਸ ਪਾਰਟੀ ਨੂੰ ਨਹੀਂ ਹੈ, ਇਹ ਵੋਟ ਗੁੱਸੇ ਦੀ ਹੈ। ਗੁੱਸੇ ਦੀ ਵੋਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਨਾ ਪਾ ਕੇ ਲੋਕਾਂ ਨੇ ਪਾਈਆਂ। ਕਿਹਨੂੰ ਪਾਈਆਂ? ਕਾਂਗਰਸ ਨੂੰ, ਕਿਉਂਕਿ ਕਾਂਗਰਸ ਇੱਕ ਸੀਜ਼ਨਡ ਪਾਰਟੀ ਹੈ, ਸੀਜ਼ਨਡ ਪੋਲੀਟੀਸ਼ੀਅਨਸ ਨੇ, ਲੋਕਾਂ 'ਚ ਜਾਂਦੇ ਨੇ, ਵਿਚਰਦੇ ਨੇ। ਨੈਚੁਰਲੀ ਗੱਲ ਹੈ, ਜਦੋਂ ਕੋਈ ਬੰਦਾ ਆਪੋਜੀਸ਼ਨ 'ਚ ਹੁੰਦਾ ਹੈ, ਅਬ ਕਾਂਗਰਸ ਵੀ ਆਪਣੇ ਟਾਈਮ ਤੇ ਇਹੋ ਕੁਝ ਕਰਦੀ ਰਹੀ, ਹਾਰ ਕਾਂਗਰਸ ਦੀ ਵੀ ਹੋਈ ਹੈ, ਲੇਕਿਨ ਜਦੋਂ ਬੰਦਾ, ਸਾਡੇ ਸਮਾਜ ਦਾ ਅਸੂਲ ਹੈ ਕਿ ਜਦੋਂ ਆਪੋਜੀਸ਼ਨ 'ਚ ਹੁੰਦਾ ਨਾ, ਉਹ ਬੰਦਾ ਚੰਗਾ ਲੱਗਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹ ਚੰਗੀਆਂ ਗੱਲ ਕਰਦਾ। ਲੇਕਿਨ ਜਦੋਂ ਰਾਜਨੀਤਿਕ ਕੁਰਸੀ ਤੇ ਬੰਦਾ ਬੈਠ ਜਾਂਦਾ ਨਾ, ਉਹਨੂੰ ਫਿਰ ਉਹ ਸਭ ਚੀਜ਼ਾਂ ਭੁੱਲ ਜਾਂਦੀਆਂ, ਉਹਨਾਂ ਦੀ ਇੱਕ ਵੱਖਰਾ ਇੱਕ ਔਰਾ ਸੈੱਟ ਹੋ ਜਾਂਦਾ, ਉਹ ਇੱਕ ਵੱਖਰੀ ਦੁਨੀਆ 'ਚ ਚਲਾ ਜਾਂਦਾ। ਉਹ ਸਮਝਦਾ ਕਿ ਠੀਕ ਹੈ ਜੀ, ਮੈਂ ਤੇ ਹੁਣ ਬਣ ਗਿਆ ਵਾਂ, ਹੁਣ ਮੇਰਾ ਤੇ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ ਅਕਸਰ ਰਾਜਨੀਤੀ ਦੇ ਖੇਤਰ 'ਚ ਹੁੰਦੀਆਂ, ਲੇਕਿਨ ਅੱਜ ਅਸੀਂ ਕਰੰਟ ਪੋਲਿਟਿਕਸ ਦੀ ਗੱਲ ਕਰ ਰਹੇ ਹਾਂ। ਕਰੰਟ ਪੋਲਿਟਿਕਸ ਦੇ ਵਿੱਚ ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ ਕਿ ਆਖਿਰਕਾਰ ਅੱਜ ਕੀ ਚੱਲ ਰਿਹਾ, ਕੱਲ੍ਹ ਕੀ ਹੋਏਗਾ ਇਸ ਦੇ ਬਾਰੇ ਕੋਈ ਨਹੀਂ ਜਾਣਦਾ, ਪਿੱਛੇ ਕੀ ਹੋਇਆ ਇਹਦੇ ਬਾਰੇ ਕੋਈ ਕੇਅਰ ਵੀ ਨਹੀਂ ਕਰਦਾ। ਅੱਜ ਕੀ ਹੈ? ਅੱਜ ਸ਼ਹਿਰ 'ਚ ਗੰਦਗੀ ਸੀ, ਸ਼ਹਿਰ ਦੀਆਂ ਸਮੱਸਿਆਵਾਂ ਸੀ, ਸ਼ਹਿਰ ਦੇ ਐਮਐਲਏ ਨਹੀਂ ਮਿਲੇ, ਨਹੀਂ ਮਿਲਣ ਕਰਕੇ ਲੋਕਾਂ ਦੇ ਅੰਦਰ ਗੁੱਸਾ ਸੀ ਔਰ ਗੁੱਸਾ ਜਿਹੜਾ ਹੈ ਉਹ ਫੁੱਟਦਾ ਨਜ਼ਰ ਆਇਆ। ਔਰ ਦੇਖੋ, ਪੂਰੇ ਪੰਜਾਬ 'ਚ ਇੱਕ ਅੰਮ੍ਰਿਤਸਰ ਐਸਾ ਸ਼ਹਿਰ ਹੈ ਜਿਹਦੇ ਕਰਕੇ ਬ੍ਰਾਂਡ ਵੈਲਿਊ ਤੁਹਾਡੇ ਸਟੇਟ ਦੀ ਬਣਦੀ ਹੈ ਔਰ ਉਸ ਨੂੰ ਚਮਕਾਉਣਾ ਤੁਹਾਡਾ ਫਰਜ਼ ਹੈ, ਇਖਲਾਕੀ ਫਰਜ਼ ਹੈ ਕਿ ਤੁਸੀਂ ਅੰਮ੍ਰਿਤਸਰ ਨੂੰ ਟੌਪ ਤੇ ਰੱਖੋ। ਲੇਕਿਨ ਅੰਮ੍ਰਿਤਸਰ ਸਿਰਫ ਲੀਡਰ ਆਉਂਦੇ ਸੀ, ਮੱਥਾ ਟੇਕ ਕੇ ਚਲੇ ਜਾਂਦੇ ਸੀ, ਇਸ ਤੋਂ ਇਲਾਵਾ ਇਹਨਾਂ ਦਾ ਕੋਈ ਧਿਆਨ ਨਹੀਂ ਸੀ ਹੁੰਦਾ। ਲੇਕਿਨ ਅੰਮ੍ਰਿਤਸਰ ਨੂੰ ਟੌਪ ਤੇ ਲੈ ਕੇ ਜਾਣਾ ਹਰ ਸਰਕਾਰ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ, ਚਾਹੇ ਉਹ ਅੱਜ ਸੱਤਾ 'ਚ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਵਿਪਕਸ਼, ਕਦੋਂ ਕੋਈ ਵੀ ਪਾਰਟੀ ਆਉਂਦੀ ਹੈ, ਪ੍ਰਾਇਓਰਟੀ ਉਹਨਾਂ ਦੀ ਅੰਮ੍ਰਿਤਸਰ ਰਹਿਣੀ ਚਾਹੀਦੀ ਹੈ। ਔਰ ਅੰਮ੍ਰਿਤਸਰ ਦੇ ਲੋਕਾਂ ਨੇ ਬਹੁਤ ਵੱਡਾ ਜਵਾਬ ਦਿੱਤਾ। ਤੁਸੀਂ ਦੇਖੋ, ਸਟ੍ਰੇਟ ਫਾਰਵਰਡ ਉਹਨਾਂ ਨੇ ਆਮ ਆਦਮੀ ਪਾਰਟੀ ਹਰਾਤੀ, ਜੋੜ ਤੋੜ ਤੱਕਣ ਦਾ ਵੀ ਨਹੀਂ ਰੱਖਿਆ। ਹਾਂ, ਅਗਰ ਜੋੜ ਤੋੜ ਦੀ ਰਾਜਨੀਤੀ ਹੁੰਦੀ ਤਾਂ ਫਿਰ ਅਸੀਂ ਕਹਿ ਸਕਦੇ ਸੀ ਕਿ ਠੀਕ ਹੈ, ਆਮ ਆਦਮੀ ਪਾਰਟੀ ਵਧੀਆ ਪਰਫਾਰਮੈਂਸ ਕਰਕੇ ਗਈ ਹੈ, ਲੇਕਿਨ ਤੁਸੀਂ ਦੇਖੋ, ਜੋੜ ਤੋੜ ਦੀ ਰਾਜਨੀਤੀ ਤੋਂ ਵੀ ਪਿੱਛੇ ਸੁੱਟ ਕੇ ਲੋਕਾਂ ਨੇ ਸਿੱਧੇ ਤੌਰ ਤੇ ਫਤਵਾ ਜਿਹੜਾ ਕਾਂਗਰਸ ਪਾਰਟੀ ਨੂੰ ਦਿੱਤਾ ਜੀ।
ਕਿਹਾ ਜਾ ਰਿਹਾ ਕਿ ਹੁਣ ਜਿਹੜੇ ਪੰਜ ਐਮਐਲਏ ਨੇ, ਇਹਨਾਂ ਨੂੰ ਲੋਕਾਂ ਦਾ ਵਿਸ਼ਵਾਸ ਦੁਬਾਰਾ ਜਿੱਤਣ ਲਈ ਆਮ ਆਦਮੀ ਪਾਰਟੀ ਦੇ ਦੁਬਾਰਾ ਬਹੁਤ ਮਿਹਨਤ ਕਰਨੀ ਪਏਗੀ। ਤੁਹਾਨੂੰ ਲੱਗਦਾ ਹੈ ਕਿ ਇਹ ਦੁਬਾਰਾ ਜਿਹੜਾ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਜਿੱਤ ਪਾਉਣਗੇ?
ਰਾਜਨੀਤੀ 'ਚ ਕੁਝ ਇੰਪੋਸੀਬਲ ਨਹੀਂ ਹੁੰਦਾ। ਅਗਰ ਅਸੀਂ ਇੰਪੋਸੀਬਲ ਵਰਡ ਦੀ ਕਰੀਏ ਤਾਂ ਪੋਸੀਬਲ ਦੇ ਅੱਗੇ I am ਲੱਗ ਜਾਂਦਾ ਤੇ that is called impossible. Impossible ਕੁਝ ਨਹੀਂ, ਲੇਕਿਨ ਮਿਹਨਤ ਬਹੁਤ ਹੋਏਗੀ, ਲੋਕਾਂ 'ਚ ਵਿਚਰਨਾ ਪਏਗਾ, ਲੋਕਾਂ ਦੇ ਦੁੱਖ ਦਰਦ ਨੂੰ ਸਮਝਣਾ ਪਏਗਾ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਲੋਕਾਂ ਨੇ ਇਹੀ ਸੋਚਿਆ ਸੀ ਕਿ ਯਾਰ ਇਹ ਆਪਣੇ ਨੇ, ਇਹਨਾਂ ਦੇ ਵਿੱਚ ਪੋਲੀਟੀਕਲ ਸਿਸਟਮ ਨਹੀਂ ਹੈ, ਪੋਲੀਟੀਕਲ ਲੋਕ ਨਹੀਂ ਹੈ, ਇਹ ਸਾਡੇ ਆਮ ਘਰਾਂ ਦੀਆਂ ਗੱਲਾਂ ਕਰਦੇ ਤੇ ਸ਼ਾਇਦ ਆਪਣੇ ਹੋਣਗੇ। ਲੇਕਿਨ ਇਹਨਾਂ ਨੇ ਵੀ ਫਿਰ ਗੱਲ ਆ ਗਈ, ਰਾਜਨੀਤੀ ਦੀ ਕੁਰਸੀ ਤੇ ਰਹਿ ਕੇ ਇਹਨਾਂ ਨੇ ਬਹੁਤ ਕੁਝ ਇਸ ਤਰ੍ਹਾਂ ਦਾ ਕੀਤਾ ਜਿਹਦੇ ਕਰਕੇ ਲੋਕ ਜਿਹੜੇ ਨੇ ਅੱਜ ਖੱਜਲ ਖੁਆਰ ਹੋਏ। ਤਾਂ ਇਹਦੇ ਵਾਸਤੇ ਆਮ ਆਦਮੀ ਪਾਰਟੀ ਨੂੰ ਸਟ੍ਰੈਟਜੀ ਨਵੀਂ ਬਣਾਉਣੀ ਪਏਗੀ। ਕੁੱਲ ਮਿਲਾ ਕੇ ਜਿਹੜਾ ਆਪਣਾ ਇੱਕ ਐਲੀਟ ਆਲੀਸ਼ਾਨ ਤੰਤਰ ਹੈ, ਉਹਦੇ ਚੋਂ ਬਾਹਰ ਨਿਕਲਣਾ ਪਏਗਾ। ਜਨਤਾ ਦੀ ਮੁਸ਼ਕਲ ਸੁਣਨੀ ਪਏਗੀ। ਆਫਿਸ ਬਹਿ ਕੇ, ਫੇਸਬੁੱਕ ਦੇ ਉੱਤੇ ਪੋਸਟਾਂ ਪਾ ਕੇ ਜਾਂ ਰੀਲਾਂ ਬਣਾ ਕੇ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ, ਉਹ ਗਾਣਿਆਂ ਨਾਲ ਹੁਣ ਜਿਹੜਾ ਹੈ ਪੰਜਾਬ ਦੀ ਸਿਆਸਤ ਨਹੀਂ ਚੱਲਦੀ, ਕਿਉਂਕਿ ਅਕਸਰ ਜਦੋਂ ਰੋਡ ਸ਼ੋਅ ਹੁੰਦਾ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ, ਗਾਣਾ ਜ਼ਰੂਰ ਚੱਲਦਾ। ਪਰ ਉਹ ਅੱਜ ਯਾਰ ਦੱਬਿਆ ਗਿਆ ਔਰ ਯਾਰ ਜਿਹੜਾ ਦੱਬਿਆ ਗਿਆ, ਉਹ ਵਾਕਈ ਹੀ ਦੱਬ ਦਿੱਤਾ ਗਿਆ, ਕਿਉਂਕਿ ਜਨਤਾ ਨੇ ਜਦੋਂ ਆਪਣਾ ਬੋਝ ਪਾਇਆ ਤੇ ਸਰਕਾਰ ਦੱਬੀ ਗਈ। ਆਮ ਆਦਮੀ ਪਾਰਟੀ ਨੂੰ ਆਪਣੀ ਪੂਰੀ ਪੋਲਿਟਿਕਸ ਚੇਂਜ ਕਰਨੀ ਪਏਗੀ। ਬਿਲਕੁਲ ਜ਼ਮੀਨ ਤੇ ਆ ਕੇ ਵਾਰਡ ਵਾਈਜ਼ ਤੋਂ ਸ਼ੁਰੂ ਹੋ ਕੇ ਅਗਰ ਕੰਮ ਕਰਨਗੇ ਤੇ 27 ਦੇ ਵਿੱਚ ਜਿੱਤ ਸਕਦੇ ਨੇ। ਅਗਰ ਇਸ ਤਰ੍ਹਾਂ ਦਾ ਮਾਹੌਲ ਰਿਹਾ ਤਾਂ ਯਕੀਨਨ 27 ਤੋਂ ਬਾਹਰ ਹੋ ਜਾਣਗੇ ਜੀ।
ਲੋਕਾਂ ਸੋਸ਼ਲ ਮੀਡੀਆ ਦੀ ਤੁਸੀਂ ਗੱਲ ਕੀਤੀ, ਅਸੀਂ ਸੋਸ਼ਲ ਮੀਡੀਆ ਤੇ ਹੁਣ ਦੇਖਦੇ ਹਾਂ, ਜਦੋਂ ਕੱਲ੍ਹ ਦੀ ਜਿੱਤ ਹੋਈ ਹੈ ਕਾਂਗਰਸ ਦੀ, ਤਾਂ ਲੋਕਾਂ ਨੇ ਇਹ ਵੀ ਇਸ ਤਰ੍ਹਾਂ ਦੇ ਕੁਝ ਚੀਜ਼ਾਂ ਪਾਈਆਂ ਨੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਸਾਨੂੰ ਝਾੜੂ ਇਕੱਠਾ ਕਰਕੇ ਫੇਰਨਾ ਆਉਂਦਾ ਤਾਂ ਸਾਨੂੰ ਤੀਲਾ ਤੀਲਾ ਵੀ ਕਰਨਾ ਆਉਂਦਾ ਹੈ। ਇਸ ਚੀਜ਼ ਬਾਰੇ ਕਹਿਣਾ ਚਾਹੋਗੇ?
ਤਾਂ ਬਿਲਕੁਲ ਬਿਲਕੁਲ, ਕਈ ਜੋ ਦਰਅਸਲ ਝਾੜੂ ਬੋਕਰ ਸਾਡੇ ਪੰਜਾਬੀ ਦੇ ਕੁਝ ਸ਼ਬਦ ਨੇ, ਤਾਂ ਝਾੜੂ ਦਰਅਸਲ ਇਸ ਵੇਲੇ ਤੀਲਾ ਤੀਲਾ ਜ਼ਰੂਰ ਹੁੰਦਾ ਨਜ਼ਰ ਆ ਰਿਹਾ। ਔਰ ਖਾਸ ਕਰਕੇ ਮਾਝੇ ਬੈਲਟ ਦੀ ਗੱਲ ਕਰੀਏ, ਦੇਖੋ, ਲਾਅ ਐਂਡ ਆਰਡਰ ਦੀ ਬਹੁਤ ਵੱਡੀ ਸਮੱਸਿਆ। ਅਸੀਂ ਮੰਨ ਕੇ ਚੱਲੀਏ ਕਿ ਅੱਜ ਲੋਕਾਂ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ, ਅੱਜ ਰੈਂਸਮ ਕਾਲਸ ਆ ਰਹੀਆਂ ਨੇ। ਰੀਜ਼ਨ ਕੀ ਹੈ? ਸਿਕਿਉਰਿਟੀ ਲੈਵਲ ਜ਼ੀਰੋ ਹੋ ਚੁੱਕਾ। 8 ਵਜੇ ਤੋਂ ਬਾਅਦ ਕੋਈ ਪੁਲਿਸ ਸੜਕ ਤੇ ਨਜ਼ਰ ਨਹੀਂ ਆਉਂਦੀ। ਪਹਿਲਾਂ ਵੀ ਇਹ ਕੁਝ ਹੁੰਦਾ ਸੀ, ਪਰ ਪਹਿਲਾਂ ਕਿਹਾ ਜਾਂਦਾ ਹੈ ਕਿ ਕੋਈ ਸ਼ਹਿਰ ਦੀ ਕੇਅਰ ਕਰਨ ਵਾਲਾ ਲੀਡਰ ਹੁੰਦਾ ਸੀ, ਲੋਕਾਂ ਨੂੰ ਕੋਈ ਦਿੱਕਤ ਹੁੰਦੀ ਸੀ, ਕਿਸੇ ਕੋਲ ਜਾ ਕੇ ਗੱਲ ਕਰਦੇ ਸੀ। ਪਰ ਇੱਥੇ ਉਹ ਚੀਜ਼ ਨਹੀਂ ਹੈ, ਕਿਉਂਕਿ ਜਿਹੜਾ ਗੈਪ ਜਨਤਾ ਔਰ ਪੋਲੀਟੀਸ਼ੀਅਨਸ ਦੇ ਵਿੱਚ ਦਾ ਜਿਹੜਾ ਗੈਪ ਹੈ ਨਾ, ਉਹ ਬਹੁਤ ਜ਼ਿਆਦਾ ਹੈ। ਉਹ ਗੈਪ ਨੂੰ ਅੱਜ ਭਰਨ ਦੀ ਲੋੜ ਹੈ। ਅਗਰ ਗੈਪ ਭਰਿਆ ਜਾਂਦਾ ਹੈ ਤਾਂ ਯਕੀਨਨ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ। ਪਰ ਤੁਸੀਂ ਅਗਰ ਇਸ ਗੈਪ ਨੂੰ ਹੋਰ ਵਧਾਈ ਜਾਓਗੇ, ਉਹ ਇੱਕ ਦਿਨ ਗੈਪ ਐਡਾ ਵੱਡਾ ਹੋ ਜਾਏਗਾ ਕਿ ਜਿਹੜਾ ਪਬਲਿਕ ਹੈ ਉਹ ਭੁੱਲ ਜਾਏਗੀ। ਉਹ ਝਾੜੂ ਜਿਹੜਾ ਤੀਲਾ ਤੀਲਾ ਹੋਇਆ, ਉਹ ਆਪਣੇ ਆਪ ਹੀ ਤੀਲਾ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ, ਕਿਉਂਕਿ ਜਦੋਂ ਅਸੀਂ ਕੋਲ ਤੋਂ ਦੇਖਦੇ ਹਾਂ ਝਾੜੂ ਹੈ, ਜਦੋਂ ਝਾੜੂ ਦੂਰ ਚੱਲ ਜਾਏਗਾ ਤੇ ਉਹ ਤੀਲਾ ਤੀਲਾ ਹੀ ਨਜ਼ਰ ਆਏਗਾ। ਸੋ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਵਾਸਤੇ ਆਉਣ ਵਾਲੇ 2 ਤੋਂ 2.25 ਸਾਲ ਬਹੁਤ ਔਖੇ ਨੇ, ਔਰ 2 ਸਾਲ ਵੀ ਲੈ ਕੇ ਚਲੋ, 1 ਸਾਲ ਔਖਾ, ਕਿਉਂਕਿ ਜਦੋਂ ਲਾਸਟ ਈਅਰ ਇਲੈਕਸ਼ਨ ਹੁੰਦਾ 27 ਦੇ ਵਿੱਚ, ਤਾਂ 6 ਮਹੀਨੇ ਪਹਿਲੇ ਆਫੀਸਰ ਵੀ ਬਦਲ ਜਾਂਦੇ ਨੇ, ਜਨਤਾ ਇੱਕ ਮਾਈਂਡ ਸੈਟ ਕਰ ਲੈਂਦੀ ਕਿ ਨਹੀਂ ਯਾਰ, ਅਸੀਂ ਇਹਨਾਂ ਨੂੰ ਨਹੀਂ ਕਰਨਾ। ਲੇਕਿਨ ਆਮ ਆਦਮੀ ਪਾਰਟੀ ਕੋਲ 1.5 ਸਾਲ ਦਾ ਵਕਫਾ ਹੈ, ਤੇ 1.5 ਸਾਲ ਦੇ ਵਿੱਚ ਇਹਨਾਂ ਨੂੰ ਕੁਝ ਐਸਾ ਕਰਨਾ ਪਏਗਾ ਜ਼ਮੀਨ ਤੇ ਉਤਰ ਕੇ। ਦੇਖੋ, ਹਰ ਵਿਅਕਤੀ ਭੁੱਖਾ ਨਹੀਂ ਹੁੰਦਾ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ 300 ਬੱਤੀ ਦੇ ਤੁਸੀਂ ਬੰਦੇ ਦੀ ਜ਼ਮੀਰ ਨੂੰ ਖਰੀਦ ਲਿਆ। ਇਹਨਾਂ ਨੇ ਪੰਜਾਬੀ ਸੋਚੇ, ਪੰਜਾਬੀ ਬੜੇ ਗੈਰਤਮੰਦ ਲੋਕ ਨੇ, ਪੰਜਾਬੀ ਅਣਖ ਵਾਲੇ ਲੋਕ ਨੇ। ਮਾਝੇ ਦੇ ਲੋਕ ਜਿਹੜੇ ਨੇ ਨਾ, ਉਹ ਅਣਖ ਦੇ ਨਾਲ ਜੀਂਦੇ ਨੇ। ਔਰ ਅੱਜ ਉਹ ਅਣਖ ਦਿਖਾਈ ਉਹਨਾਂ ਨੇ। ਉਹਨਾਂ ਨੇ ਕਿਹਾ, ਫੇਰ ਕੀ ਆ, ਵੇਖ ਲਾਂਗੇ। ਕਹਿੰਦੇ ਨਾ ਸਾਡੇ ਆਮ ਘਰਾਂ ਦੇ ਵਿੱਚ ਅਸੀਂ ਆ ਵੇਖ ਲਾਂਗੇ, ਔਰ ਉਹ ਮਾਝੇ ਦੇ ਲੋਕਾਂ ਨੇ ਕਰਕੇ ਦਿਖਾਇਆ, ਅੰਮ੍ਰਿਤਸਰ ਦੇ ਲੋਕਾਂ ਨੇ ਕਰਕੇ ਦਿਖਾਇਆ। ਉਹਨਾਂ ਨੇ ਕਿਹਾ ਵੇਖ ਲਾਂਗੇ ਕੀ ਹੋ ਜਾਊਗਾ। ਸੋ ਉਹ ਜਿਹੜੀ ਉਹਨਾਂ ਦੇ ਅੰਦਰ ਦਾ ਜਿਹੜਾ ਗੁੱਸਾ ਨਾ, ਉਸ ਨੂੰ ਸਮਝੋ।
ਉਹਨੂੰ ਦੱਬੋ ਨਾ। ਯਾਰ ਨੂੰ ਦਬਣ ਨੂੰ ਫਿਰਦੇ ਨਹੀਂ ਸੀ, ਯਾਰ ਨੂੰ ਸਮਝਣ ਨੂੰ ਫਿਰਦੇ ਸੀ। ਅੰਮ੍ਰਿਤਸਰ ਦੇ ਲੋਕਾਂ ਨੂੰ ਸਮਝੋ, ਸਮਝ ਕੇ ਗੱਲ ਕਰੋ। ਇਹ ਨਹੀਂ ਕਿ ਆਪਣਾ ਆਏ ਤੇ ਠੀਕ ਹੈ, ਬੋਲ ਗਏ ਤੇ ਠੀਕ ਹੈ, ਸੁਣ ਲੈਣਗੇ। ਇੱਥੋਂ ਦੇ ਲੋਕ ਗੈਰਤਮੰਦ ਲੋਕ ਨੇ, ਇਹ ਆਪਣੀ ਗੈਰਤ ਵਾਸਤੇ ਕੁਝ ਵੀ ਕਰ ਸਕਦੇ ਔਰ ਕਰਕੇ ਦਿਖਾਇਆ ਉਹਨਾਂ ਨੇ ਜੀ।
ਅਣਖ ਦੀ ਗੱਲ ਕੀਤੀ ਤੁਸੀਂ, ਦੇਖਿਆ ਸੀ ਕੁਝ ਵੀਡੀਓ ਵੀ ਵਾਇਰਲ ਹੋਈਆਂ ਸੀ ਜਿਹਦੇ ਵਿੱਚ ਲਾਲਚ ਦੇ ਕੇ ਲੋਕਾਂ ਕੋਲੋਂ ਵੋਟਾਂ ਖਰੀਦੀਆਂ ਜਾ ਰਹੀਆਂ ਸਨ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਹਰ ਪਾਰਟੀ ਦਾ ਸਿਨੈਰੀਓ ਹੁੰਦਾ ਹੈ, ਹਰ ਪਾਰਟੀ ਇਸ ਤਰ੍ਹਾਂ ਦੇ ਕੰਮ ਕਰਦੀ ਹੈ, ਪੈਸੇ ਦੀ ਪੋਲਿਟਿਕਸ ਚੱਲਦੀ ਹੈ। ਹੁਣ 4 ਲੱਖ ਰੁਪਇਆ ਸੀਗਾ ਇੱਕ ਕੈਂਡੀਡੇਟ ਦਾ ਔਰ ਬੜਾ ਹਾਸੋਹੀਣੀ ਗੱਲ ਹੈ ਕਿ 4 ਲੱਖ ਨਾਲ ਇਲੈਕਸ਼ਨ ਨਹੀਂ ਲੜੇ ਜਾ ਸਕਦੇ। ਮੈਂ ਕਿਹਾ 4 ਲੱਖ ਤੇ ਸ਼ਾਇਦ ਘਰ ਦੇ ਕਿਚਨ ਦਾ ਹੀ ਖਰਚਾ ਹੋ ਗਿਆ ਹੋਣਾ, ਕਿਉਂਕਿ 10 ਦਿਨ ਰੋਟੀ ਚੱਲੀ ਲਗਾਤਾਰ। ਸੋ ਪੈਸੇ ਦੀ ਪੋਲਿਟਿਕਸ ਚੱਲਦੀ ਹੈ ਕਿਉਂਕਿ ਪੈਸਾ ਵਰਕ ਕਰਦਾ ਹੈ। ਬਹੁਤ ਸਾਰੇ ਐਸੇ ਕੈਂਡੀਡੇਟ ਹੈ ਜਿਹੜੇ ਪੈਸੇ ਦੇ ਸਿਰ ਤੇ ਹੀ ਖੇਲਦੇ ਹੈ। ਪੈਸਾ ਉਹ ਇੱਕ ਅਲੱਗ ਚੀਜ਼ ਹੈ, ਲੇਕਿਨ ਸਵਾਲ ਹੈ ਕਿ ਜਨਤਾ ਦੇ ਜਿਹੜੇ ਕਹਿੰਦੇ ਨਾ ਟੱਚ ਟੂ your heart, ਤੁਹਾਡੇ ਦਿਲ ਨੂੰ ਅਪੀਲ ਕਰਨੀ ਚਾਹੀਦੀ, ਉਹ ਅਪੀਲ ਨਹੀਂ ਹੋ ਸਕੀ। ਉਹ ਅਪੀਲ ਨਾ ਹੋਣਾ ਅੱਜ ਆਮ ਆਦਮੀ ਪਾਰਟੀ ਦੀ ਹਾਰ ਦਾ ਕਾਰਨ ਬਣਿਆ। ਔਰ ਆਮ ਆਦਮੀ ਪਾਰਟੀ ਦੇ ਮੈਂ ਉਹਨਾਂ ਦਾ ਬਿਆਨ ਪੜ੍ਹ ਰਿਹਾ ਸੀ ਅਮਨ ਅਰੋੜਾ ਜੀ ਦਾ, ਉਹਨਾਂ ਨੇ ਕਿਹਾ ਕਿ ਜੀ 50% ਅਸੀਂ ਜਿੱਤ ਗਏ ਹਾਂ, ਲੇਕਿਨ ਉਹ ਕੰਪੈਰੀਜ਼ਨ ਕਰ ਰਹੇ ਪਿਛਲੇ ਸਾਲ ਦੀਆਂ, ਪਿਛਲੇ ਵਰਿਆਂ ਦੀਆਂ ਜਿਹੜੀ ਕਾਰਪੋਰੇਸ਼ਨ ਸੀ ਜਾਂ ਨਗਰ ਕੌਂਸਲ ਸੀ, ਲੇਕਿਨ 2022 ਦੇ ਨਾਲ ਕੰਪੇਅਰ ਨਹੀਂ ਕਰ ਰਹੇ। ਸਿਰਫ ਆਪਣੇ ਤੋਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਹਾਲ ਕੀਤਾ ਜਾ ਰਿਹਾ। ਬਟ ਰਿਐਲਿਟੀ ਇਹ ਹੈ ਕਿ ਇੱਕ ਜਵਾਬ ਜਰਾ ਉਹ ਲੋਕਾਂ ਨੇ ਜੋ ਦਿੱਤਾ ਉਸ ਨੂੰ ਸਮਝਣਾ ਚਾਹੀਦਾ ਆਮ ਆਦਮੀ ਪਾਰਟੀ ਨੂੰ, ਜਿਹੜੀ ਕਿ ਸਮਝਣ ਚ ਉਹ ਹਲਵੇ ਨਾਕਾਮ ਰਹੀ ਹੈ ਜੀ।
ਸੋ ਇਹ ਸੀ ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਜੀ, ਜਿਨ੍ਹਾਂ ਨੇ ਬੜੀ ਹੀ ਬਰੀਫਲੀ ਸਾਨੂੰ ਦੱਸਿਆ ਕਿ ਜੋ ਕੱਲ ਇਲੈਕਸ਼ਨਸ ਹੋਈਆਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਦੀ ਜੋ ਕਰਾਰੀ ਹਾਰ ਹੋਈ ਹੈ, ਕੀ ਕਾਰਨ ਰਹੇ ਨੇ, ਕਿੰਨਾ ਕਾਰਨਾਂ ਪਿੱਛੇ ਜਿਹੜੀ ਆਮ ਆਦਮੀ ਪਾਰਟੀ ਹਾਰੀ ਹੈ ਤੇ ਕਾਂਗਰਸ ਨੂੰ ਜਿਹੜਾ ਲੋਕਾਂ ਨੇ ਜਿਤਾਇਆ ਹੈ ਉਹਦੇ ਪਿੱਛੇ ਕੀ ਕਾਰਨ ਰਹੇ ਨੇ। ਸੋ ਉਹਨਾਂ ਨੇ ਉਹਦਾ ਦੇ ਬਾਰੇ ਜਿਹੜਾ ਹੈ ਉਹ ਵਿਸਤਾਰ ਸਹਿਤ ਸਾਨੂੰ ਜਾਣਕਾਰੀ ਦਿੱਤੀ ਹੈ। ਤੁਹਾਨੂੰ ਇਸ ਦੇ ਮੁੱਦਿਆਂ ਬਾਰੇ ਕੀ ਲੱਗਦਾ ਹੈ, ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.